ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ Video ਦੇਖ ਰਹੇ ਹੋ, ਸਭ ਤੋਂ ਪਹਿਲਾਂ ਤਾਂ ਕਰ ਲਓ ਚੈਨਲ ਨੂੰ Subscribe ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰਦਿਆ ਕਰੋ। ਜੇ ਕਿਸੇ ਵੀਰ ਨੇ ਕਿਸੇ ਪਸ਼ੂ ਦੀ ਵੀ ਐਡ ਕਰਵਾਉਣੀ ਹੁੰਦੀ ਹੈ ਤਾਂ ਵੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ। 62801 37325 ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਬਾਈ ਜੀ ਟਰੈਕਟਰਾਂ ਬਾਰੇ। ਤੇ ਪਹਿਲਾ ਸੰਦ ਹੈਗਾ ਬਾਈ ਜੀ ਰੀਪਰ ਵਿਕਾਊ ਆ ਬਾਈ ਜੀ। 98729 44826, 98700 88729 ਹੈ ਬਾਈ ਜੀ, ਸੌਰੀ, 44826 ਬਾਈ ਦਾ ਮੋਬਾਈਲ ਨੰਬਰ ਹੈਗਾ। ਤੇ ਰੀਪਰ ਹੈਗਾ ਬਾਈ ਜੀ 6 ਫੁੱਟਾ ਰੀਪਰ ਆ ਇਹ, ਰੰਗ ਪੇਂਟ ਹੋਇਆ ਵਾ, ਐਨ ਸਾਫ਼ ਕੰਡੀਸ਼ਨ ਦਾ ਰੀਪਰ ਪਿਆ, ਬਲੇਡ ਵਗੈਰਾ ਬਿਲਕੁਲ ਨਵੇਂ ਪਿਆ, ਸਾਰਾ ਰੀਪਰ ਬਿਲਕੁਲ ਓਰੀਜਨਲ ਪਿਆ ਹੈਗਾ, ਜਿੱਦਾਂ Video 'ਚ ਉੱਦਾਂ ਹੀ ਰੀਪਰ ਹੈਗਾ। ਤੇ ਡਿਮਾਂਡ ਇਹਦੀ ਹੈਗੀ ਆ ਬਾਈ ਜੀ ਸਿਰਫ 35,000 ਰੁਪਇਆ ਡਿਮਾਂਡ ਆ ਬਾਈ ਜੀ, ਸਿਰਫ ਹੀ 35,000 ਰੁਪਇਆ ਡਿਮਾਂਡ ਆ ਗਈ ਰੀਪਰ ਦੀ। ਤੇ ਅੱਗੇ ਸੰਦ ਹੈਗਾ ਬਾਈ ਜੀ Sawraj855 Tractor ਆ, ਮੋਬਾਈਲ ਨੰਬਰ ਹੈਗਾ ਵੀਰ ਦਾ 9855204419, 9855204419 ਬਾਈ ਦਾ ਮੋਬਾਈਲ ਨੰਬਰ ਆ ਬਾਈ ਜੀ। ਅੱਗੇ ਗੱਲ ਕਰਦੇ ਹਾਂ ਮਾਡਲ ਦੀ ਬਾਈ ਜੀ, 2006 ਮਾਡਲ Tractor ਹੈਗਾ, 2006 ਮਾਡਲ ਆ Tractor. ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਇੰਜਨ ਗੇਅਰ ਦੀ Tractor ਦੀ ਫੁੱਲ ਗਾਰੰਟੀ ਆ ਗਈ। ਪੰਜਾਬ ਨੰਬਰ ਦਾ Tractor ਆ ਬਾਈ ਜੀ, ਘਰੇ ਖੜਾ ਹੈਗਾ ਵੀਰ ਦੇ, ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਬਾਹੀ ਤੀ ਚੱਲਿਆ ਹੋਇਆ ਹੈਗਾ। ਤੁਸੀਂ ਵੀ ਬਾਈ ਜੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ ਗਈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਗਈ Tractor ਦੀ। 540 PTO ਚੱਕਰ ਆ ਬਾਈ ਜੀ। ਸਾਰਾ Tractor ਬਿਲਕੁਲ ਓਰੀਜਨਲ ਪਿਆ ਹੈਗਾ, ਕਿਤੇ ਕੋਈ ਚਾਬੀ ਵਗੈਰਾ ਨਹੀਂ ਲੱਗੀ Tractor ਤੇ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 50 ਤੋਂ 60 ਪੈਸੇ Tractor ਦੇ ਟਾਇਰ ਪਏ ਹੈਗੇ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਬਾਹ ਕੇ ਚੈੱਕ ਕਰਕੇ ਲੈ ਜਾਓ, ਵੀਰਾਂ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ ਬਾਈ ਜੀ। ਆਪਾਂ ਨੂੰ ਜਿਵੇਂ ਵੀਰ ਕਹਿੰਦੇ ਆਪਾਂ ਉਹਦੇ Video ਪਾ ਦਿੰਦੇ, ਚੈਨਲ ਨੂੰ Subscribe ਕਰ ਲਿਆ ਕਰੋ। ਤੇ ਹੁਣ ਆਪਾਂ ਡਿਮਾਂਡ ਦੀ ਗੱਲ ਕਰ ਲਈਏ, ਸਿਰਫ 2,35,000 ਰੁਪਇਆ ਡਿਮਾਂਡ ਆ ਗਈ ਬਾਈ ਜੀ, 2,35,000 ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਹੈਗਾ ਬਾਈ ਜੀ John Deere, mobile number ਹੈਗਾ ਵੀਰ ਦਾ 8427725955, 8427725955 ਬਾਈ ਜੀ ਮੋਬਾਈਲ ਨੰਬਰ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ Tractor ਦੀ, ਸਾਰੀ ਡਿਟੇਲ ਤੁਹਾਨੂੰ ਦਿੰਦੇ ਹਾਂ ਵੀਰ ਤੋਂ ਲੈ ਕੇ। ਤੇ ਮਾਡਲ ਦੀ ਗੱਲ ਕਰੀਏ ਆਪਾਂ ਬਾਈ ਜੀ, 2012 ਮਾਡਲ Tractor ਹੈਗਾ, 2012 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ, ਪਾਵਰ ਸਟੀਅਰਿੰਗ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ, 5204 ਆ Tractor. ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ Tractor ਦੀ, ਲੈਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ। ਸਾਈਡ ਗੇਅਰ Tractor ਆ ਇਹ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ, ਬਾਹੀ ਤੀ ਚੱਲਿਆ ਹੋਇਆ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲੈ ਜਿਓ, ਕੋਈ ਫੁੱਲ ਗਾਰੰਟੀ ਹੋਊਗੀ Tractor ਦੀ। ਕਿਤੇ ਤੇ ਕੋਈ ਰੰਗ ਪੇਂਟ ਨਹੀਂ ਹੋਇਆ ਵਾ, ਨਾਲ ਦਾ ਰੰਗ ਪੇਂਟ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਟਾਇਰ ਵੀ ਵਧੀਆ ਕੰਡੀਸ਼ਨ ਦੇ ਟਾਇਰ ਪਏ ਹੈਗੇ, MRF company ਦੇ ਟਾਇਰ ਆ ਬਾਈ ਜੀ, ਵਧੀਆ ਹਾਲਤ ਦੇ ਟਾਇਰ ਪਏ ਆ। ਤੇ ਡਿਮਾਂਡ ਰੱਖੀ ਹੈ ਵੀਰ ਨੇ ਸਿਰਫ 4,10,000 ਰੁਪਇਆ ਡਿਮਾਂਡ ਆ ਬਾਈ ਜੀ, ਸਿਰਫ 4,10,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਨਤਾਨ ਵੀਰ ਹੋਣੇ ਕਰਨਗੇ। ਹੁਣ ਆਪਾਂ ਅਗਲੇ ਸੰਦ ਦੀ ਗੱਲ ਕਰੀਏ ਤਾਂ Sawraj855 Tractor ਆ ਬਾਈ ਜੀ। ਅਗਲਾ ਮੋਬਾਈਲ ਨੰਬਰ ਹੈਗਾ ਵੀਰ ਦਾ 70560 92869, 70560 92869 ਬਾਈ ਦਾ ਮੋਬਾਈਲ ਨੰਬਰ ਆ। ਤੇ ਬਾਈ ਜੀ, ਮਾਡਲ ਹੈਗਾ Tractor ਦਾ ਬਾਈ ਜੀ 2017 ਮਾਡਲ Tractor ਹੈਗਾ ਇਹ, 2017 ਮਾਡਲ ਹੈਗਾ Tractor, ਹਰਿਆਣੇ ਨੰਬਰ ਦਾ Tractor ਆ ਬਾਈ ਜੀ। ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਫਾਈਬਰ ਦੀ ਹੁੱਡ ਵਗੈਰਾ ਨਾਲ ਤੇ ਬਾਈ ਜੀ ਸਿਸਟਮ ਵਗੈਰਾ ਵੱਡਾ ਸਿਸਟਮ ਲੱਗਿਆ ਹੋਇਆ ਹੈਗਾ Tractor ਦੇ, ਫਾਈਬਰ ਦੀ ਹੁੱਡ ਵਧੀਆ ਓਰੀਜਨਲ ਹੁੱਡ ਲੱਗੀ ਹੋਈ ਹੈਗੀ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਦਾ Tractor ਪਿਆ ਹੈਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ, ਪਾਵਰ ਸਟੀਅਰਿੰਗ Tractor ਹੈਗਾ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, MRF company ਦੇ ਟਾਇਰ ਹੈਗੇ ਬਾਈ ਜੀ। 90 ਤੋਂ 95 ਪੈਸੇ Tractor ਦੇ ਟਾਇਰ ਪਏ ਆ, MRF company ਦੇ ਆ ਤੇ 90 ਤੋਂ 95 ਪੈਸੇ Tractor ਦੇ ਟਾਇਰ ਪਏ ਹੈਗੇ। ਸਾਰਾ Tractor ਬਿਲਕੁਲ ਓਰੀਜਨਲ। ਤੇ ਹੁਣ ਆਪਾਂ ਡਿਮਾਂਡ ਦੀ ਗੱਲ ਕਰ ਲਈਏ Tractor ਦੀ, ਡਿਮਾਂਡ ਤਾਂ ਵੀਰ ਨੇ ਬਿਲਕੁਲ ਹੀ ਜਾਇਜ਼ ਰੱਖਤੀ ਆ, ਇਦੂੰ ਘੱਟ ਰੇਟ 'ਤੇ Tractor ਮਿਲਣੇ ਮੁਸ਼ਕਲ ਆ ਗਏ। 5,75,000 ਰੁਪਏ ਡਿਮਾਂਡ ਆ ਬਾਈ ਜੀ, 5,75,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਵਧੀਆ ਮਾਨਤਾਨ ਹੋ ਜਾਊਗਾ। ਇਦਾਂ ਦੇ Video ਦੇਖ ਲਈ ਚੈਨਲ ਨੂੰ ਕਰ ਲਓ Subscribe. ਧੰਨਵਾਦ ਜੀ।